ਅੱਠਵੇਂ ਸਾਲਾਨਾ ਜੋ ਕਿ ਬਰਸੀ ਦਾ ਸਮਾਗਮ ਹੈ ਸੰਤ ਬਾਬਾ ਹਰਨਾਮ ਸਿੰਘ ਜੀ, ਜੋ ਨਾਨਕਸਰ ਠਾਠ ਮੁਖੀ ਮਹਿਲ ਕਲਾਂ, ਉਸ ਦੇ ਵਿਸ਼ੇ ਵਿੱਚ ਗੱਲਬਾਤ ਕਰਦੇ ਹਾਂ। ਮੌਜੂਦਾ ਜੋ ਠਾਠ ਮੁਖੀ ਨੇ ਸੰਤ ਬਾਬਾ ਕੇਹਰ ਸਿੰਘ ਜੀ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਕੀ ਕਹਿਣਾ ਚਾਹੋਗੇ ਅੱਜ ਦੇ ਸਮਾਗਮ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਗਿਆ ਸੁਆਉ, ਜਨ ਗੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤੇ ਜਨ ਕੋ ਸਦਾ ਨਮਸਕਾਰ। ਜਨਮ ਮਰਨ ਦੁਹ ਮੈਂ ਨਹੀਂ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ, ਧੰਨ ਧੰਨ ਬਾਬਾ ਈਸਰ ਸਿੰਘ ਮਹਾਰਾਜ, ਉਹਨਾਂ ਤੋਂ ਬਾਅਦ ਸਾਰੇ ਮਹਾਂਪੁਰਖ, ਧੰਨ ਧੰਨ ਬਾਬਾ ਹਰਨਾਮ ਸਿੰਘ ਮਹਾਰਾਜ, ਧੰਨ ਧੰਨ ਬਾਬਾ ਜੰਗ ਸਿੰਘ ਜੀ, ਧੰਨ ਧੰਨ ਬਾਬਾ ਬਿਖਰ ਸਿੰਘ ਜੀ। ਇਹਨਾਂ ਤਿੰਨਾਂ ਮਹਾਂਪੁਰਖਾਂ ਨੇ ਸਾਰੀ ਜੀਵਨ ਦੀ ਰੇਖਾ ਇੱਥੇ ਬਾਬਾ ਦੇ ਚਰਨਾਂ ਵਿੱਚ ਲਾਈ। ਤੇ ਉਹ ਉਪਰੰਤ ਬਾਬਾ ਹਰੀ ਸਿੰਘ ਜੀ ਤੇ ਅੰਮ੍ਰਿਤ ਸਿੰਘ ਬਾਬਾ ਜੰਗ ਸਿੰਘ ਜੀ, ਉਹਨਾਂ ਨੂੰ ਸੰਬੰਧ ਵਿੱਚ ਰੱਖਦਿਆਂ ਹੋਇਆਂ 8ਵੀਂ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਇਹ ਪ੍ਰੋਗਰਾਮ ਹੋਏ ਨੇ। 8 ਤਰੀਕ ਤੋਂ ਲੈ ਕੇ 14 ਤਰੀਕ ਤੱਕ ਸਮਾਪਤੀ ਹੋਈ ਹੈ। ਅੱਜ ਸਾਰੀਆਂ ਸੰਗਤ ਨੇ, ਸੰਤ ਮਹਾਂਪੁਰਖ ਨੇ, ਜਿੰਨੇ ਵੀ ਪਹੁੰਚੇ ਨੇ, ਸਾਰਿਆਂ ਦਾ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਹਰਨਾਮ ਸਿੰਘ ਮਹਾਰਾਜ ਜੀ, ਜਿਨ੍ਹਾਂ ਦੀ ਉਮਰ 8 ਤੇ 9 ਸਾਲ ਦੇ ਵਿੱਚ ਧੰਨ ਬਾਬਾ ਈਸਰ ਮਹਾਰਾਜ ਚਰਨ ਪਹੁੰਚੇ, ਜਿਨ੍ਹਾਂ ਨੇ ਸਾਰਾ ਜੀਵਨ ਧੰਨ ਬਾਬਾ ਆਨੰਦ ਸਿੰਘ ਮਹਾਰਾਜ ਚਰਨਾਂ ਵਿੱਚ, ਧੰਨ ਬਾਬਾ ਈਸਰ ਮਹਾਰਾਜ ਚਰਨਾਂ ਵਿੱਚ, 13ਵਾਂ ਠਾਠ ਗੁਰਦੁਆਰਾ ਨਾਨਕਸਰ ਮਹਿਲ ਕਲਾਂ ਵਿਖੇ ਉਹਨਾਂ ਨੇ ਆਪਣਾ ਜੀਵਨ ਸਮਰਪਿਤ ਕੀਤਾ। ਜਿੰਨੀਆਂ ਬਾਹਰਲੀਆਂ ਸੰਗਤਾਂ, ਇਸ ਇਲਾਕੇ ਨਗਰ ਨਿਵਾਸੀਆਂ ਸੰਗਤਾਂ ਨੇ ਬਾਬਾ ਨੇ ਬੜੀ ਕਿਰਪਾ ਕੀਤੀ। ਬਹੁਤ ਸੰਗਤਾਂ ਗੁਰੂ ਘਰ ਨਾਲ ਜੋੜੀਆਂ। ਬੰਬੇ ਸੰਗਤ ਦੀਵਾਨ ਲਾਉਂਦੇ ਰਹੇ ਬਾਬਾ ਜੀ, ਬਾਹਰਲੇ ਮੁਲਕਾਂ ਦੇ ਵਿੱਚ ਵੀ ਜਾਂਦੇ ਰਹੇ, ਵਿਚਰਦੇ ਰਹੇ। ਬੜੀ ਕਿਰਪਾ ਕੀਤੀ ਸਤਿਗੁਰਾਂ ਨੇ, ਬੜੀ ਕਿਰਪਾ ਰਹਿਮਤ ਬਾਬਾ ਜੀ ਦੀ ਹੈ, ਜਿਨ੍ਹਾਂ ਦਾ ਆਪਣਾ ਜੀਵਨ ਸਾਰਾ ਇਸ ਸਥਾਨ ਤੇ ਬਤੀਤ ਕੀਤਾ।
ਵਾਹਿਗੁਰੂ ਜੀ ਕਾ
ਬੜੀ ਬਾਬੇ ਰਹਿਮਤ ਹੈ ਜੀ। ਬੱਚੇ ਸਾਡੇ ਇੱਥੇ ਬਾਬਾ ਜੀ ਬੜੇ ਚਿਰ ਦੇ ਛੋਟੇ ਬੱਚੇ ਰਹਿੰਦੇ ਸੀ, ਜਿਨ੍ਹਾਂ ਨੇ ਅੱਜ ਬੜੀਆਂ ਮੱਲਾਂ ਮਾਰੀਆਂ ਨੇ ਦੀਵਾਨ ਦੇ ਵਿੱਚ। ਅੱਜ ਉਹਨਾਂ ਨੇ ਰਸ ਨਾਲ ਕੀਰਤਨ ਕੀਤਾ। ਭਾਈ ਗੁਰਮੀਤ ਸਿੰਘ, ਭਾਈ ਗੁਰਦਿੱਤ ਸਿੰਘ, ਬੂਟਾ ਸਿੰਘ, ਭਾਈ ਮਲਕੀਤ ਸਿੰਘ, ਭਾਈ ਜਗਦੇਵ ਸਿੰਘ ਜੀ, ਜੋ ਬਚਪਨ ਦੇ ਵਿੱਚ ਇੱਥੇ ਰਹਿੰਦੇ ਸੀ, ਭਾਈ ਅੰਮ੍ਰਿਤਪਾਲ ਸਿੰਘ ਜੀ, ਸਾਡੇ ਸੰਤ ਬਾਬਾ ਤਰਲੋਕ ਸਿੰਘ ਜੀ ਹਾਜ਼ਰ ਨੇ ਤੇ ਬਾਬਾ ਇਕਬਾਲ ਸਿੰਘ ਜੀ ਇਹ ਵੀ ਹਾਜ਼ਰ ਨੇ ਤੇ ਸਾਡੇ ਸੰਤ ਬਾਬਾ ਗੁਰਦੀਪ ਸਿੰਘ ਜੀ, ਜਿਨ੍ਹਾਂ ਸਾਰੀ ਉਮਰ ਇੱਥੇ ਬਤੀਤ ਕੀਤੀ ਬਾਬਾ ਦੇ ਚਰਨਾਂ ਵਿੱਚ, ਇਸੇ ਨਗਰ ਦੇ ਇਹ ਬਾਬਾ ਜੀ ਨੇ, ਜਿਨ੍ਹਾਂ ਸਾਰਾ ਉਮਰ ਇੱਥੇ ਬਾਬਾ ਦੇ ਚਰਨਾਂ ਵਿੱਚ ਆਪਣਾ ਜੀਵਨ ਬਤੀਤ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ 52 ਸਾਲ ਇਸ ਧਰਤੀ ਤੇ, 9 ਸਾਲ 7 ਸਾਲ ਬਾਬਾ ਜੀ ਦੇ ਚਰਨਾਂ ਵਿੱਚ ਗੁਜ਼ਾਰੇ। ਟੋਟਲ ਉਮਰ ਉਹਨਾਂ ਦੀ 67-68 ਸਾਲ ਬਣਦੀ ਹੈ, ਜਿਹਦੇ ਵਿੱਚੋਂ 59 ਸਾਲ ਬਾਬਾ ਜੀ ਦੇ ਚਰਨਾਂ ਵਿੱਚ ਸੇਵਾ ਕਰਦਿਆਂ ਗੁਜ਼ਾਰੇ। 52 ਸਾਲ ਇਸ ਧਰਤੀ ਤੇ ਬੈਠ ਕੇ ਅਣਗਿਣਤ ਬੱਚਿਆਂ ਨੂੰ ਵਿੱਦਿਆ ਪੜ੍ਹਾਈ, ਪਾਠ ਸਿਖਾਇਆ, ਕੀਰਤਨ ਸਿਖਾਇਆ, ਤਬਲਾ ਸਿਖਾਇਆ। ਉਹਨਾਂ ਨੂੰ ਆਪਣੇ ਹੱਥੀਂ ਨਿਭਾਉਣਾ, ਉਹਨਾਂ ਦੇ ਕੱਪੜੇ ਧੋਣੇ, ਉਹਨਾਂ ਨੂੰ ਸਜਾ ਕੇ ਕੀਰਤਨ ਦੇ ਵਿੱਚ ਬਿਠਾਉਣਾ। ਇਹ ਬਾਬਾ ਜੀ ਨੇ ਪਰਉਪਕਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਉਹਨਾਂ ਕੋਲ ਵਿਹੰਗਮ ਸੀ ਭਾਈ ਸੁਖਦੇਵ ਸਿੰਘ, ਬਾਬਾ ਹਰੀ ਸਿੰਘ, ਹੋਰ ਬਹੁਤ ਸੀਗੇ, ਜਿਨ੍ਹਾਂ ਦੇ ਵਿੱਚੋਂ ਇਹ ਬਹੁਤ ਨੇੜੇ ਰਹੇ। 36 ਸਾਲ ਭਾਈ ਸੁਖਦੇਵ ਸਿੰਘ ਜੀ ਨੇ ਕੈਨੇਡਾ ਦੀ ਧਰਤੀ ਤੇ ਰਹਿ ਕੇ ਇਸ ਠਾਠ ਦਾ ਪ੍ਰਚਾਰ ਕੀਤਾ, ਜੋ ਉਹ ਵੀ ਸੱਚਖੰਡ ਜਾ ਬਿਰਾਜੇ ਹੈ। ਸੋ ਬਾਬਾ ਜੀ ਨੇ ਬੜਾ ਪਰਉਪਕਾਰ ਕੀਤਾ ਹੈ। ਉਸ ਤੋਂ ਬਾਅਦ ਬਾਬਾ ਗੁਰਦੀਪ ਸਿੰਘ ਜੀ, ਬਾਬਾ ਕੇਹਰ ਸਿੰਘ ਜੀ, ਗੁਲਜ਼ਾਰ ਸਿੰਘ, ਇਹ ਸਾਰੇ ਵਿਹੰਗਮ ਸੀ, ਜਿਨ੍ਹਾਂ ਦੇ ਵਿੱਚ ਬਾਬਾ ਸੁਰਿੰਦਰ ਦਾਸ, ਹੋਰ ਬਹੁਤ ਵਿਹੰਗਮ ਸੀਗੇ, ਜਿਨ੍ਹਾਂ ਨੇ ਬਾਬਾ ਜੀ ਕੋਲ ਰਹਿ ਕੇ ਵਿੱਦਿਆ ਸਿੱਖੀ, ਕੀਰਤਨ ਸਿੱਖਿਆ, ਤਬਲਾ ਸਿੱਖਿਆ, ਬਾਬਾ ਜੀ ਦੇ ਚਰਨਾਂ 'ਚ ਰਹਿ ਕੇ ਸੇਵਾ ਕੀਤੀ। ਸੋ ਇਹੀ ਮੈਸੇਜ ਹੈ ਸਾਰਿਆਂ ਨੂੰ ਕਿ ਭਾਈ ਇਸ ਅਸਥਾਨ ਦੇ ਨਾਲ ਜੁੜੋ। ਬਾਬਾ ਕੇਹਰ ਸਿੰਘ ਜੀ ਦੇ ਮੋਢੇ ਨਾਲ ਮੋਢਾ ਲਾ ਕੇ ਇਸ ਸਥਾਨ ਨੂੰ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਵੱਲ ਲੈ ਕੇ ਜਾਣਾ ਹੈ। ਜੋ ਬਾਬਾ ਜੀ ਪੂਰਨੇ ਪਾ ਕੇ ਗਏ ਹੈ, ਇਹਨਾਂ ਪੂਰਨਿਆਂ ਤੇ ਚੱਲਣ ਵਾਸਤੇ ਬਾਬਾ ਜੀ ਕਿਰਪਾ ਕਰਨ, ਆਪਣਾ ਬਾਬਾ ਕੇਹਰ ਸਿੰਘ ਜੀ ਦੇ ਸਿਰ ਤੇ ਹੱਥ ਰੱਖ ਕੇ ਅੱਗੇ ਤੋਰਨ। ਜਿਸ ਤਰ੍ਹਾਂ ਬਾਬਾ ਜੀ ਨੇ ਇਸ ਠਾਠ ਦੇ ਅੰਦਰ ਬੱਚਿਆਂ ਨੂੰ ਵਿੱਦਿਆ ਪੜ੍ਹਾਈ ਹੈ, ਅੱਗੇ ਵੀ ਬਾਬਾ ਜੀ ਪਰਉਪਕਾਰ ਕਰਨ। ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਲਿਆ ਕੇ ਉਹਨਾਂ ਨੂੰ ਵਿੱਦਿਆ ਪੜ੍ਹਾਈ ਜਾਵੇ, ਉਹਨਾਂ ਦਾ ਵੀ ਜੀਵਨ ਸਫਲ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਪਾਰ ਕਿਰਪਾ ਦਾ ਸਦਕਾ, ਜਿਹੜੀ ਸੰਗਤਾਂ ਜੁੜੀਆਂ ਹੋਈਆਂ ਨੇ, ਸਤਿਗੁਰਾਂ ਦੀ ਕਿਰਪਾ ਦੇ ਸਦਕਾ ਮਹਾਂਪੁਰਖਾਂ ਨੇ ਬੜੇ ਪਰਉਪਕਾਰ ਕੀਤੇ ਨੇ। ਸੱਚਮੁੱਚ ਤੇਰੇ ਜਨ ਪਰਉਪਕਾਰੀ ਆਏ, ਜੀਅ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਅਪਾਰ ਕਿਰਪਾ ਕੀਤੀ ਮਹਾਂਪੁਰਖਾਂ ਨੇ, ਦੇਸ ਵਿਦੇਸ ਵਿੱਚ ਵਿਚਰ ਕੇ ਨੰਨ੍ਹੇ ਮੁੰਨੇ ਬੱਚਿਆਂ ਨੂੰ ਆਪ ਨੁਹਾ ਕੇ, ਉਹਨਾਂ ਦੀਆਂ ਜੂਆਂ ਆਦਿ ਕੱਢ ਕੇ, ਚੰਗਾ ਜੀਵਨ ਦੇ ਕੇ, ਰਾਗ ਵਿੱਦਿਆ ਦੀ ਦਾਤ ਦੇ ਕੇ ਉਹਨਾਂ ਨੂੰ ਗੁਰੂ ਦੇ ਲੜ ਲਾਇਆ।
ਵਾਹ।
ਇਹ ਅਪਾਰ ਕਿਰਪਾ, ਇੰਨਾ ਕਰਨਾ ਬਹੁਤ ਔਖਾ ਹੈ, ਕਹਿ ਦੇਣਾ ਬੜਾ ਸੌਖਾ ਹੈ। ਉਹ ਸੱਚ ਕਿਹਾ ਕਿਸੇ ਨੇ ਕਿ ਗੱਡੀ ਚੜ੍ਹਦਿਆਂ ਨੂੰ ਹਰ ਕੋਈ ਦੇ ਧੱਕੇ, ਪਰ ਨਾਲ ਪਿਆਰ ਦੇ ਕੋਲ ਬਹਾਏ ਕੋਈ ਕੋਈ। ਉਹ ਮਹਾਂਪੁਰਖ ਸੰਤ ਬਾਬਾ ਹਰਨਾਮ ਸਿੰਘ ਜੀ ਸੀ।
ਜਿਹੜੇ ਕਿ ਸੱਚਮੁੱਚ ਆਪ ਦੀ ਮਿਸਾਲ ਆਪ ਸਨ, ਜਿਨ੍ਹਾਂ ਨੇ ਬੇਅੰਤ ਕਿਰਪਾ ਕੀਤੀ ਹੈ, ਹਮੇਸ਼ਾ ਦੂਸਰੇ ਨੂੰ ਮਾਣ ਤੇ ਸਨਮਾਨ ਦਿੱਤਾ। ਤੇ ਨਹੀਂ ਤਾਂ ਇੱਥੇ ਸਾਰੇ ਆਪ ਨੂੰ ਭਜਦੇ ਨੇ, ਪਰ ਬਲਿਹਾਰ ਜਾਈਏ ਉਹਨਾਂ ਮਹਾਂਪੁਰਖਾਂ ਦੇ, ਜਿੱਥੇ ਬਾਬਾ ਜੀ ਨੇ ਤਰਬੈਣੀ ਲਾਈ। ਸੰਤ ਬਾਬਾ ਜੰਗ ਸਿੰਘ ਜੀ, ਸੰਤ ਬਾਬਾ ਬਿੱਕਰ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ, ਅੱਜ ਵੀ ਸੱਚਮੁੱਚ ਉਸੇ ਤਰ੍ਹਾਂ ਹੀ ਬਾਬਾ ਜੀ ਨੇ ਤਰਬੈਣੀ ਲਾਈ ਹੈ। ਅਸੀਂ ਵੀ ਯਾਦ ਕਰਦੇ ਹਾਂ ਬਾਬਾ ਹਰੀ ਸਿੰਘ ਜੀ ਸੀ, ਜਿਨ੍ਹਾਂ ਨੇ ਆਪਣਾ ਜੀਵਨ ਬਾਬਾ ਜੀ ਦੇ ਲੇਖੇ ਲਾਤਾ ਹੈ। ਰਾਗ ਵਿੱਦਿਆ ਦੇ ਬੜੇ ਧਨੀ ਸੀ, ਪਿਆਰ ਦੇ ਬੜੇ ਧਨੀ ਸੀ, ਉਹ ਵੀ ਆਪ ਦੀ ਮਿਸਾਲ ਆਪ ਸੀ, ਹੀਰਾ ਸੀ ਬਾਬਾ ਜੀ ਦਾ। ਪਰ ਜੰਮਣ ਮਰਨਾ ਹੁਕਮ ਹੈ, ਜੋ ਆਇਆ ਸੋ ਚਲਸੀ, ਜਿਹੜਾ ਆਇਆ ਭਾਈ ਜਾਣਾ ਸਾਰਿਆਂ ਨੇ। ਮਹਾਂਪੁਰਖ ਆਪਾਂ ਨੂੰ ਤਾਂ ਹੀ ਵਾਰ-ਵਾਰ ਬਾਣੀ ਨਾਲ ਜੋੜਦੇ ਹੈ ਕਿ ਭਾਈ ਐਸੀ ਕਰਨੀ ਕਰ ਚੱਲੋ, ਤੁਮ ਹੱਸੇ ਜੱਗ ਰੋਏ, ਲੋਕ ਯਾਦ ਕਰਨ ਕਿ ਚੰਗੇ ਕਰਮ ਕਰਕੇ ਗਿਆ। ਅੱਜ ਦੀ ਵੀ ਤਰਬੈਣੀ ਮਹਾਂਪੁਰਖਾਂ ਨੇ ਮਹਾਨ ਕਿਰਪਾ ਕੀਤੀ ਹੈ। ਸੰਤ ਬਾਬਾ ਕੇਹਰ ਸਿੰਘ ਜੀ, ਬਾਬਾ ਗੁਰਦੀਪ ਸਿੰਘ ਜੀ, ਬਾਬਾ ਗੁਰਪ੍ਰੀਤ ਸਿੰਘ ਜੀ, ਇਹ ਸਾਰੇ ਗੁਰਮੁਖ ਪਿਆਰਿਆਂ ਨੇ ਇਹ ਜੋ ਸੇਵਾ ਬਖਸ਼ੀ ਹੈ, ਜਿਨ੍ਹਾਂ ਦੇ ਵਿੱਚ ਯੋਗਦਾਨ ਦੇ ਰਹੇ ਨੇ ਭਾਈ ਗੁਰਦੇਵ ਸਿੰਘ ਜੀ ਵੀ, ਦੇਵਰਾਜ, ਜਿਸ ਨੂੰ ਬਾਬਾ ਜੀ ਪਿਆਰ ਨਾਲ ਦੇਵਰਾਜ ਹੀ ਕਹਿੰਦੇ ਹੁੰਦੇ ਸੀਗੇ, ਉਹ ਵੀ ਪਹੁੰਚੇ ਨੇ। ਹੋਰ ਨਿਰਮਲ ਸਿੰਘ ਹੈ, ਸਾਰੇ ਵੀਰ ਬੈਠੇ ਨੇ, ਆਹ ਸੋਨੂ ਬੈਠਾ ਹੈ, ਸਾਡੇ ਹਰਮਨ ਪਿਆਰੇ ਸਰਦਾਰ ਹਰਬੰਸ ਸਿੰਘ ਜੀ, ਇਧਰ ਆਪਣੇ ਹੋਰ ਗੁਰਮੁਖ ਪਿਆਰੇ ਨਗਰ ਨਿਵਾਸੀ ਜਿੰਨੇ ਵੀ ਤੁਸੀਂ ਸੱਚਮੁੱਚ ਹੀ ਬਾਬਾ ਜੀ ਨੂੰ ਤਨੋਂ ਮਨੋਂ ਪਿਆਰ ਕਰਦੇ ਸੀ। ਤੇ ਜਿਹੜਾ ਇੱਕ ਵਾਰੀ ਬਾਬਾ ਜੀ ਦੇ ਨਾਲ ਜੁੜ ਗਿਆ ਹੈ, ਇਹ ਦਾਅਵੇ ਨਾਲ ਕਹਿ ਸਕਦਾ ਦੁਬਾਰਾ ਪਿੱਛੇ ਨਹੀਂ ਜਾਊਗਾ, ਅੱਗੇ ਹੀ ਆਇਆ ਹੈ। ਐਸੇ ਸ਼ਾਂਤੀ ਦੇ ਪੁੰਜ ਸਨ। ਇਹ ਖੜਦਾ ਟੇਢਾ ਜਿਹਾ
ਵੀਰ ਜੀ, ਕੀ ਕਹਿਣਾ ਚਾਹੋਗੇ ਮਹਾਂਪੁਰਸ਼ਾਂ ਬਾਰੇ ਔਰ ਠਾਠ ਦੇ ਬਾਰੇ?
ਸ੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ, ਸੰਤ ਬਾਬਾ ਜੰਗ ਸਿੰਘ ਜੀ, ਸੰਤ ਬਾਬਾ ਬਿੱਕਰ ਸਿੰਘ ਜੀ ਅਤੇ ਸੰਤ ਬਾਬਾ ਹਰੀ ਸਿੰਘ ਜੀ, ਉਹਨਾਂ ਦੀ ਬਰਸੀ ਸਮਾਗਮ ਤੇ ਪੁੱਜੀਆਂ ਹੋਈਆਂ ਸਰਬੱਤ ਸੰਗਤਾਂ ਨੂੰ, ਸਮੁੱਚੇ ਮੀਡੀਆ ਨੂੰ, ਪ੍ਰੈਸ ਵਾਲੇ ਵੀਰਾਂ ਨੂੰ ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਸ ਖਸ ਜਿਨੀ ਪਹੁੰਚ ਨਾ ਮੇਰੀ, ਸਾਹਿਬ ਦੀਆਂ ਵਡਿਆਈਆਂ, ਮੈਂ ਗਲੀਆਂ ਦਾ ਰੁਲਦਾ ਕੂੜਾ, ਤੂੰ ਤਖਤ ਬਿਠਾਇਆ ਸਾਈਆਂ। ਸੰਤ ਬਾਬਾ ਹਰਨਾਮ ਸਿੰਘ ਜੀ ਨੇ ਮਹਾਨ ਬਖਸ਼ਿਸ਼ ਕੀਤੀ ਦਾਸ ਤੇ। ਸੋ ਛੋਟੇ ਛੋਟੇ ਹੁੰਦਿਆਂ ਨੂੰ ਜਿੱਥੇ ਦੁਨਿਆਵੀ ਵਿੱਦਿਆ ਦਿੱਤੀ, ਉੱਥੇ ਨਾਲ ਹੀ ਸੋ ਗੁਰਬਾਣੀ ਦੇ ਨਾਲ ਜੋੜ ਕੇ, ਕੀਰਤਨ ਦੇ ਨਾਲ ਜੋੜ ਕੇ, ਕਥਾ ਦੇ ਨਾਲ ਜੋੜ ਕੇ ਦਾਸ ਦਾ ਜੀਵਨ ਬਖਸ਼ਿਆ। ਮੇਰਾ ਨਹੀਂ, ਅਨੇਕਾਂ ਹੀ ਗੁਰਮੁਖ ਪਿਆਰਿਆਂ ਦਾ ਜੀਵਨ ਬਖਸ਼ਿਆ, ਜਿਸ ਤਰ੍ਹਾਂ ਵੀਰ ਜਗਦੇਵ ਸਿੰਘ ਹੁਣੀਂ ਦੱਸ ਚੁੱਕੇ ਹਨ। ਸੋ ਬਹੁਤ ਹੀ ਸੰਗਤਾਂ ਨਾਲ ਸੰਤ ਬਾਬਾ ਹਰਨਾਮ ਸਿੰਘ ਜੀ ਪ੍ਰੇਮ ਕਰਦੇ ਸਨ। ਸਭ ਤੋਂ ਪਹਿਲਾਂ ਸੰਤ ਬਾਬਾ ਹਰਨਾਮ ਸਿੰਘ ਜੀ ਦਾ ਹੁਕਮ ਹੁੰਦਾ ਸੀ, ਭਾਈ ਲੰਗਰ ਦੇ ਵਿੱਚ ਆਓ, ਪ੍ਰਸਾਦਾ ਛਕੋ, ਲੰਗਰ ਦੇ ਵਿੱਚ ਹਾਜ਼ਰੀ ਭਰੋ। ਪਹਿਲਾਂ ਸੰਗਤ ਪਹਿਲਾਂ ਪੰਗਤ ਫਿਰ ਸੰਗਤ। ਪਹਿਲਾਂ ਲੰਗਰ ਦੇ ਵਿੱਚ ਲੰਗਰ ਛਕਣ ਲਈ ਪ੍ਰੇਰਦੇ, ਫਿਰ ਉਸ ਤੋਂ ਬਾਅਦ ਸੰਗਤ ਲਈ ਪ੍ਰੇਰਦੇ। ਸੋ ਇਸੇ ਤਰ੍ਹਾਂ ਹੀ ਸਾਰੀਆਂ ਹੀ ਸੰਗਤਾਂ ਨੂੰ ਬਹੁਤ ਪਿਆਰ ਦਿੰਦੇ ਸਨ। ਸੋ ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਹਾਂ, ਸਾਰੀਆਂ ਹੀ ਸੰਗਤਾਂ ਸੰਤ ਬਾਬਾ ਕੇਹਰ ਸਿੰਘ ਜੀ, ਸੰਤ ਬਾਬਾ ਗੁਰਦੀਪ ਸਿੰਘ ਜੀ, ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਮਹੰਤ, ਇਹਨਾਂ ਦੇ ਨਾਲ ਆਪਾਂ ਜੁੜ ਕੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਜੋ ਨਾਨਕਸਰ ਠਾਠ ਦਾ ਪ੍ਰਚਾਰ ਕਰੀਏ, ਸੰਤ ਬਾਬਾ ਨੰਦ ਸਿੰਘ ਜੀ ਦੇ ਪਦ ਚਿੰਨ੍ਹਾਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।